ਬਰਬਾਦ ਕਰਕੇ ਰੱਖ ਤਾ ਇਹਨਾਂ ਨੇ ਪੰਜਾਬ ਨੂੰ ਜਵਾਨੀ ਨੂੰ ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ ਯਾਰ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ ਇਹ ਸਮਾਨ ਲੈ ਕੇ ਚੱਲੀ ਐ ਸਮਾਨ ਕਾਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ ਜੈਨੋਸਾਈਡ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਨਾਲ ਤੇ ਉਹ ਕਿੰਨੇ ਰਲੇ ਹੋਏ ਨੇ ਪਹਿਲਾਂ ਕਹਿੰਦੇ ਸੀ ਵੱਡੇ ਮਗਰਮੱਛਾ ਨੂੰ ਨਹੀਂ ਫੜਦੇ ਜਿਸ ਦਿਨ ਫੜ ਲਿਆ ਸਾਰੀ ਇਕੱਠੇ ਹੋ ਗਏ ਉਹਦੇ ਹੱਕ ਚ ਲੋਕਤੰਤਰ ਦੀ ਹੱਤਿਆ ਮਨੁੱਖੀ ਅਧਿਕਾਰਾਂ ਦਾ ਕਹਾਣ ਅੱਛਾ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀਆਂ ਫਿਰ ਉਹੀ ਮਨੁੱਖ ਨੇ ਉਹਨੂੰ ਸਪੈਸ਼ਲ ਉਹ ਦਿਓ ਜੀ ਬੈਰਕ ਉਹਨੂੰ ਸਪੈਸ਼ਲ ਉਹ ਦਿਓ ਜੀ ਮਿਲਣ ਵਾਸਤੇ ਸਪੈਸ਼ਲ ਕਮਰੇ ਚ ਮਲਾਓ ਕੀ ਗੱਲ ਜੀ ਜਮਰੌਦ ਦਾ ਕਿਲਾ ਜਿੱਤ ਕੇ ਗਿਆ ਇਥੋਂ ਚਿੱਟੇ ਦੇ ਕੇਸ ਚੱਲਦੇ ਆ ਤੂੰ ਸਪੈਸ਼ਲ ਕਾਹਦਾ ਲਾਈਏ ਉਹਨ ਦੂਜੇ ਮੁਲਕਾਂ 'ਚ ਦੇਖੋ ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ ਕੈਨੇਡਾ ਐਸਐਸਐਲ ਨੇ ਨਾ ਉਹ 'ਚ ਖੜਿਆ ਜਾਂਦਾ ਨਾ ਉਹ 'ਚ ਸੁੱਤਾ ਜਾਂਦਾ ਡਰੱਗ ਦੇ ਡੇੜੇ ਭਾਰੀ ਕੇਸ ਪਾਉਂਦੇ ਹੋ ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾ ਰਿਹਾ ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾ ਰਿਹਾ ਸਾਰਿਆਂ ਨੂੰ ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾਗਾ ਬਰਬਾਦ ਕਰਕੇ ਰੱਖਤਾ ਇਹਨਾਂ ਨੇ ਪੰਜਾਬ ਨੂੰ ਜਵਾਨੀ ਨੂੰ ਸਰਕਾਰੀ ਗੱਡੀਆਂ 'ਚ ਚਿੱਟੇ ਚਿੱਟੇ ਦੀਆਂ ਪੁੜੀਆਂ ਜਾਂਦੀਆਂ ਸੀ ਪਹਿਲਾਂ ਪੁਲਿਸ ਨੂੰ ਫੋਨ ਚਲਾ ਜਾਂਦਾ ਸੀ ਯਾਰ ਨੰਬਰ ਦੀ ਗੱਡੀ ਨੂੰ ਕਿਸੇ ਨਾਕੇ ਤੇ ਰੋਕਣਾ ਨਹੀਂ ਇਹ ਸਮਾਨ ਲੈ ਕੇ ਚੱਲੀ ਐ ਸਮਾਨ ਕਾਹਦਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦਾ ਸਮਾਨ ਲਾਲ ਬੱਤੀ ਵਾਲੀਆਂ ਗੱਡੀਆਂ ਜਾਂਦਾ ਸੀ ਜੈਨੋਸਾਈਡ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਨਾਂ ਤੇ ਔ ਕਿੰਨੇ ਰਲੇ ਹੋਏ ਨੇ ਪਹਿਲਾਂ ਕਹਿੰਸੀ ਵੱਡੇ ਮਗਰਮੱਛਾਂ ਨੂੰ ਨਹੀਂ ਫੜਦੇ ਜਿਸ ਦਿਨ ਫੜ ਲਿਆ ਸੌਰੀ ਇਕੱਠੇ ਹੋ ਗਏ ਉਹਦੇ ਹੱਕ ਚ ਲੋਕਤੰਤਰ ਦੀ ਹੱਤਿਆ ਮਨੁੱਖੀ ਅਧਿਕਾਰਾਂ ਦਾ ਕਹਾਣ ਅੱਛਾ ਉਹੀ ਮਨੁੱਖ ਰਹਿ ਗਿਆ ਸੀ ਤਾਂ ਡੰਗਰੀਆਂ ਫਿਰ ਉਹੀ ਮਨੁੱਖ ਨੇ ਉਹਨੂੰ ਸਪੈਸ਼ਲ ਉਹਦੇਓ ਜੀ ਬੈਰਕ ਉਹਨੂੰ ਸਪੈਸ਼ਲ ਉਹਦੇਓ ਜੀ ਮਿਲਣ ਵਾਸਤੇ ਸਪੈਸ਼ਲ ਕਮਰੇ ਚ ਮਲਾਓ ਕੀ ਗੱਲ ਜੀ ਜਮਰੌਦ ਦਾ ਕਿਲਾ ਜਿੱਤ ਕੇ ਗਿਆ ਤੂੰ ਚਿੱਟੇ ਦੇ ਕੇਸ ਚੱਲਦੇ ਆ ਤੂੰ ਸਪੈਸ਼ਲ ਕਾਹਦਾ ਲਾਈਏ ਉਹ ਦੂਜੇ ਮੁਲਕਾਂ 'ਚ ਦੇਖੋ ਚ ਚਿੱਟੇ ਥੋੜਾ ਜਿਹਾ ਵੀ ਮਿਲ ਜੇ ਆ ਗਲਫ ਕੰਟਰੀ ਜਾਂ ਅਮਰੀਕਾ ਕੈਨੇਡਾ ਐਸਐਸਐਲ ਨੇ ਨਾ ਉਹ 'ਚ ਖੜਿਆ ਜਾਂਦਾ ਨਾ ਉਹ 'ਚ ਸੁੱਤਾ ਜਾਂਦਾ ਡਰੱਗ ਦੇ ਡੇੜੇ ਭਾਰੀ ਕੇਸ ਪਾਉਂਦੇ ਹੋ ਕਿਉਂਕਿ ਉਹ ਕਹਿੰਦੇ ਵੀ ਜੇ ਆਪ ਕੋਈ ਨਸ਼ਾ ਕਰਦਾ ਤਾਂ ਉਹ ਆਪਦੇ ਸਰੀਰ ਨੂੰ ਨੁਕਸਾਨ ਪਹੁੰਚਾਰਿਆ ਜੇ ਕੋਈ ਵੇਚਦਾ ਉਹ ਤਾਂ ਸਮਾਜ ਨੂੰ ਹੀ ਨੁਕਸਾਨ ਪਹੁੰਚਾਰਿਆ ਸਾਰੇ ਨੂੰ ਸੋ ਨਾਲ ਨਾਲ ਯੁੱਧ ਨਸ਼ਿਆਂ ਵਿਰੁੱਧ ਵੀ ਚਾਰੀ ਰਹੂਗਾ